ਸੁਰਜੀਤ ਨੂੰ ਬੇਨਤੀ ਆ ਵੀ ਆਪਣੇ ਸਟੇਜ ਤੇ ਆਵੇ।
ਉਹ ਮਗਰ ਸੀਗਾ, ਸਟੇਜ ਦੇ ਮਗਰਲੇ ਪਾਸੇ ਬਿਲਕੁਲ। ਇੱਥੇ ਉਹਨੂੰ ਬੁਲਾ ਦੇ।
ਆ ਬੈਠ ਜਾਓ ਵੀਰੇ, ਸਟੇਜ ਦਿਖੇ ਸਾਰਿਆਂ ਨੂੰ। ਆ ਬੈਠ ਜਾਓ, ਸੱਜੇ ਹੱਥ ਖੜੇ ਆ ਸਾਰੇ, ਬੈਠ ਜਾਓ ਤਾਂ ਕਿ ਸਟੇਜ ਦਿਖੇ। ਆ ਸਾਰਾ ਪਰਿਵਾਰ ਦਿਖੇ, ਗੱਲ ਕਰਦਾ, ਗੱਲ ਕਰਾਵਾਂਗੇ ਪਰਿਵਾਰ ਦੀ ਆ ਸਟੇਜ ਤੋਂ। ਅਸੀਂ ਆ ਸਾਰਾ ਪਰਿਵਾਰ ਖੜਾ, ਦੋ ਪਰਿਵਾਰ ਨੇ, ਆ ਲੱਖੀ ਹੈ, ਇਹਨਾਂ ਦੀ ਭੈਣ ਨੇ, ਜਿਹੜੀ ਕਿ ਇਹਨਾਂ ਦੇ ਡੈਡੀ ਦੀ ਡੈਥ ਹੋਈ ਹੋਈ ਹੈ। ਤੇ ਇਧਰੋਂ ਸੁਰਜੀਤ ਸਿੰਘ ਕਿੱਥੇ ਨੇ?
ਲੈਣਗੇ ਇਹਨੂੰ ਪਿੱਛੇ ਦੀ ਮਗਰਲੇ।
ਆ ਤੁਹਾਨੂੰ ਦੱਸਦਾ ਕਹਾਣੀ ਚੱਲੀ ਕੀ ਆ, ਬਣ ਕੀ ਰਿਹਾ। ਦੇਖੋ ਲੋਕਾਂ ਨੂੰ ਕਿੰਨਾ ਮੂਰਖ ਬਣਾਇਆ ਜਾ ਰਿਹਾ, ਹੋ ਕੀ ਰਿਹਾ। ਆ ਤੁਹਾਨੂੰ ਸਾਰਾ ਕੁਝ ਸਟੇਜ ਤੋਂ ਅਨਾਉਂਸ ਕਰਦੇ ਆ। ਪਰਿਵਾਰ ਆਪ ਬੋਲਣਗੇ, ਦੱਸਣਗੇ ਕਹਾਣੀ ਸਾਰੀ। ਆਓ ਜੀ ਸੁਰਜੀਤ ਜੀ, ਆਓ। ਆਓ, ਉਹ ਮੁੱਖ ਲਵੇ ਤਾਂ ਆਓ।
ਤੂੰ ਬੋਲ ਪਰ
ਇਹ ਇਹ ਸੁਰਜੀਤ ਸਿੰਘ ਨੇ, ਜਾਣੀ ਕਿ ਇਹਨਾਂ ਦੇ ਭਰਾ ਦੀ ਡੈਥ ਹੋਈ ਹੈ, ਇਹਨਾਂ ਦੇ ਭਰਾ ਦੀ ਡੈਥ ਹੋਈ ਹੈ। ਇਹ ਦੋ ਪਰਿਵਾਰ ਇੱਥੇ ਖੜੇ ਆ। ਇੱਕ ਪਰਿਵਾਰ ਆ ਲੱਖੀ ਹੈ, ਪੁਲਿਸ ਤੇ ਉੱਥੇ ਦੇ ਹੋਰ ਬੰਦੇ ਪਿੰਡ ਵਾਲੇ ਕਹਿੰਦੇ ਸਾਨੂੰ ਲਾਸ਼ਾਂ ਦੀ ਫਿਕਰ ਹੈ, ਕੀੜੇ ਪੈ ਰਹੇ ਡੈੱਡ ਬੋਡੀ ਦੇ। ਜਾਣੀ ਕਿ ਐਸ ਕਿਸਮ ਨਾਲ ਪਰਿਵਾਰ ਨੂੰ ਉਹਨਾਂ ਦਾ ਮਨ ਬਣਾ ਕੇ ਧੱਕੇ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਿਆ। ਆ ਲੱਖੀ ਦਾ ਭਾਈ ਇੱਕ ਉੱਥੇ ਧੱਕੇ ਨਾਲ ਬਿਠਾਇਆ ਹੋਇਆ ਹੈ। ਜਾਣੀ ਕਿ ਲੱਖੀ ਦੇ ਜੀਜਾ ਜੀ ਤੇ ਹੋਰ ਨੇ ਫੁੱਫੜ ਤੋਂ ਧੱਕੇ ਨਾਲ ਉੱਥੇ ਇਹਨਾਂ ਨੂੰ ਡੈੱਡ ਬੋਡੀਆਂ ਛੁਟਵਾਉਂਦੇ ਸੀ ਵੀ ਲੈ ਕੇ ਚਲੋ ਸੰਸਕਾਰ ਕਰੋ।
ਬਹਾਲ ਸਿੰਘ ਨੂੰ ਗਾਲਾਂ ਕੱਢ ਕੇ ਗਏ ਨੇ, ਨਾਲੇ ਧੱਕੇ ਮਾਰ ਕੇ ਗਏ ਨੇ ਐਕਸ਼ਨ ਕਮੇਟੀ।
ਤੇ ਬਹਾਲ ਸਿੰਘ ਨੂੰ ਗਾਲਾਂ ਕੱਢ ਕੇ ਗਏ ਆ ਤੇ ਇਹਨਾਂ ਦੇ ਭਾਈ ਨੂੰ ਉੱਥੇ ਨਜ਼ਰਬੰਦ ਕੀਤਾ ਹੋਇਆ ਆ। ਸੀਆਈਡੀ ਇੰਟੈਲੀਜੈਂਸ ਨੋਟ ਕਰ ਲਏ। ਆ ਲੱਖੀ ਨੂੰ ਲੈ ਕੇ ਆਏ ਆ, ਇਹਨਾਂ ਦਾ ਰਿਸ਼ਤਾ ਲੈ ਕੇ ਆਏ ਆ। ਲੱਖੀ ਨੂੰ ਕਹਿੰਦੇ ਧੱਕੇ ਨਾਲ ਸੰਸਕਾਰ ਕਰੋ, ਧੱਕੇ ਨਾਲ ਸਾਈਨ ਕਰਾਇਆ, ਧੱਕੇ ਨਾਲ ਚੈੱਕ ਨਾਲ ਸਾਈਨ ਕਰਾਇਆ। ਆਹ ਖੜਾ ਲੱਖੀ। ਇਸ ਕਰਕੇ ਇਹਨਾਂ ਦਾ ਇਰਾਦਾ ਲੜਨ ਦਾ ਹੈ, ਖੜਨ ਦਾ। ਕਹਿੰਦੇ ਸਾਡੇ ਤੇ ਇੰਨੇ ਲੋਕ ਐ, ਅਸੀਂ ਲੋਕਾਂ ਦਾ ਭਰੋਸਾ ਨਹੀਂ ਤੋੜ ਸਕਦੇ। ਕਹਿੰਦੇ ਖੜਾਂਗੇ ਲੋਕਾਂ ਦਾ, ਜੋ ਮਰਜ਼ੀ ਹੋ ਜੇ, ਡੈੱਡ ਬੋਡੀ ਸਾਡੀ ਹੈ, ਜੋ ਮਰਜ਼ੀ ਹੋ ਜਾਏ ਅਸੀਂ ਦੇਖਾਂਗੇ। ਆਹ ਦੂਜੇ ਤੀਜੇ ਕੌਣ ਨੇ ਫੈਸਲਾ ਕਰਨ ਵਾਲੇ ਨੇ? ਇਹ ਕੌਣ ਨੇ ਧੱਕੇ ਨਾਲ ਫੈਸਲਾ ਕਰਨ ਵਾਲੇ? ਆਹ ਮੈਂ ਜਾਣੀ ਕਿ ਬੇਨਤੀ ਕਰਦਾ ਪਰਿਵਾਰ ਨੂੰ, ਇੱਕ ਤਾਂ ਸੀਆਈਡੀ ਨੋਟ ਕਰ ਲੈ ਕਿ ਉਹਦੇ ਭਾਈ ਦਾ ਕੀ ਹੈ, ਹੈਂ? ਪੰਮੇ ਨੂੰ ਨਜ਼ਰਬੰਦ ਕੀਤਾ ਹੋਇਆ ਹੈ। ਉਹ ਬੇਨਤੀ ਕਰਦੇ ਆ ਕਿ ਪਰਿਵਾਰ ਨੇ ਫੈਸਲਾ ਕੀਤਾ, ਕੋਈ ਡੈੱਡ ਬੋਡੀ ਨਹੀਂ ਚੱਕਦੇ, ਕੋਈ ਸੰਸਕਾਰ ਨਹੀਂ ਕਰਦੇ, ਪਰਿਵਾਰ ਬੋਲ ਕੇ ਦੱਸੂਗਾ। ਤੇ ਦੂਜੀ ਗੱਲ, ਜਿਹੜਾ ਪੰਮਾ ਮੁੰਡਾ ਉੱਥੇ ਖੜਾਇਆ ਹੋਇਆ, ਉੱਥੇ ਬੰਦ ਕੀਤਾ ਹੋਇਆ ਹੈ, ਉਹ ਇੱਥੇ ਸਾਡੇ ਧਰਨੇ ਦੇ ਵਿੱਚ ਲੈ ਕੇ ਆਇਆ ਜਾਵੇ, ਨਹੀਂ ਕੋਈ ਇੱਥੇ ਕੋਈ ਹੋਰ ਘਟਨਾ ਵਾਪਰੂਗੀ, ਉਹ ਜ਼ਿੰਮੇਵਾਰ ਤੁਸੀਂ ਹੋਵੋਗੇ। ਆਹ ਪਰਿਵਾਰ ਖੜਾ, ਮੈਂ ਪਰਿਵਾਰ ਨੂੰ ਬੇਨਤੀ ਕਰਦਾ ਕਿ ਕਿਸ ਕਿਸਮ ਦਾ ਧੱਕਾ ਹੋਇਆ। ਇਹ ਪਰਿਵਾਰ ਲੱਖੀ ਨੂੰ ਪਹਿਲਾਂ ਮੈਂ ਬੇਨਤੀ ਕਰਦਾ, ਉਹਦੇ ਭੈਣ ਜੀ ਖੜਿਆ, ਇਹ ਬੋਲ ਕੇ ਦੱਸਣਗੇ ਵੀ ਕੋਈ ਅਸੀਂ ਸੰਸਕਾਰ ਨਹੀਂ ਕਰਨਾ, ਅਸੀਂ ਤਾਂ ਤੁਹਾਡੇ ਨਾਲ ਖੜੇ ਆ, ਜੋ ਫੈਸਲਾ ਕਰੂ ਐਕਸ਼ਨ ਕਮੇਟੀ ਕਰੂ। ਤੇ ਅਸੀਂ ਇਸ ਪ੍ਰੋਗਰਾਮ ਨੂੰ ਜੋ ਇਹਦਾ ਵੀ ਕੋਈ ਐਕਸ਼ਨ ਉਹਦੇ ਨਾਲ ਸਹਿਮਤ ਆ। ਆ ਭੈਣ ਜੀ ਖੜੇ ਆ ਤੇ ਲੱਖੀ ਨੂੰ ਮੈਂ ਬੇਨਤੀ ਕਰਦਾ ਕਿ ਦੱਸਿਆ ਕੇ ਬੋਲ ਕੇ ਦੱਸੇ ਕਿ ਕੀ ਕਹਾਣੀ ਹੋਈ ਹੈ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ।
ਫੇਰ ਨਾਲੀ ਲਾ ਦੇ ਯਾਰ।
ਹੈਲੋ।
ਆ ਵੀਰੇ, ਮੈਂ ਸਾਈਡ ਤੇ ਲੋਕਾਂ ਲੋਕਾਂ ਨੂੰ ਲੋਕਾਂ ਇੱਧਰ ਨੂੰ ਲੋਕਾਂ ਨੂੰ ਦੇਖਣ ਦੋ।
ਇਧਰ ਨੂੰ ਆ ਜਾਓ।
ਵੀਰੇ, ਲੋਕਾਂ ਨੂੰ ਦੇਖਣ ਦੋ।
ਹੈਲੋ ਹੈਲੋ, ਹਾਂਜੀ, ਸਾਡੇ ਬੱਚਿਆਂ ਨਾਲ ਧੱਕਾ ਹੋ ਰਿਹਾ ਜੀ। ਜਿਹੜੇ ਆਪਣੇ ਕਮੇਟੀ ਵਾਲੇ ਨੇ, ਅਸੀਂ ਇਹਨਾਂ ਦੇ ਸਾਥ ਆਂਗੇ। ਸਾਡੀ ਡੈੱਡ ਬੋਡੀ ਨੂੰ ਅਸੀਂ ਨਹੀਂ ਉਹ ਕਰਨਾ, ਚਾਹੇ ਸਾਡੇ ਵਾਲੇ ਡੈੱਡ ਬੋਡੀ ਦੇ ਸੁੰਡ ਪੈ ਜਾਣਾ, ਅਸੀਂ ਕੋਈ ਉਹ ਨਹੀਂ ਕਰਨਾ ਹੈਗਾ। ਜਿੰਨਾ ਚਿਰ ਸਾਨੂੰ ਫੈਸਲਾ ਨਹੀਂ ਮਿਲ ਰਿਹਾ, ਓਨਾ ਚਿਰ ਜੀ ਸਾਡਾ ਕੋਈ ਇਨਸਾਫ ਨਹੀਂ ਹੈਗਾ। ਠੀਕ ਹੈ ਜੀ? ਹਾਂ।
ਜੇ ਕੁਛ ਮਰਜ਼ੀ ਵੀ ਹੋ ਜੇ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲੂਗਾ, ਅਸੀਂ ਇੱਥੋਂ ਨਹੀਂ ਹਿੱਲਾਂਗੇ। ਇਹ ਸਾਡੇ ਕੱਲਿਆਂ ਦਾ ਨਹੀਂ, ਸਾਰੇ ਪੰਜਾਬ ਦਾ ਮਸਲਾ। ਅੱਜ ਮੇਰਾ ਬਾਪ ਮੁੱਕਿਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਬਾਪ ਮੁੱਕੂਗਾ, ਕਿਸੇ ਦਾ ਭਾਈ ਮੁੱਕੂਗਾ, ਠੀਕ ਆ ਨਾ? ਕੱਲੇ ਸਾਡਾ ਨਹੀਂ ਮਸਲਾ ਹੈਗਾ। ਅਸੀਂ ਕੋਈ ਸਮਝੌਤਾ, ਉਰੇ ਆ ਜਾਣ, ਉਰੇ ਆ ਕੇ ਸਾਰੇ ਫੈਸਲਾ ਕਰਨ, ਜਿਸੇ ਬੰਦੇ ਨੂੰ ਦੱਸਣ ਵੀ ਕੀ ਫੈਸਲਾ। ਅਸੀਂ ਸਾਰੇ ਸਹਿਮਤ ਭੈਣ ਭਾਈ ਉਹਨਾਂ ਨਾਲ, ਜਿਸੇ ਬੰਦੇ ਨਾਲ ਆਂਗੇ, ਠੀਕ ਆ? ਅਸੀਂ ਪਿੰਡ ਨਾਲ ਕੋਈ ਸਮਝੌਤਾ ਨਹੀਂ ਹੈਗਾ। ਜੇ ਸਾਡੀ ਪੰਦਰਾਂ ਦਿਨ ਡੈੱਡ ਬੋਡੀ ਪਈ ਰਹੇ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਲੱਖੀ ਆ, ਲੱਖੀ ਕਰ ਕਰ ਕਰ।
ਗੱਲ ਐਵੇਂ ਸੀ ਜੀ, ਸਵੇਰੇ ਮਤਲਬ ਸਾਡੇ ਕੋਲ ਪਿੰਡ ਦੇ ਬੰਦੇ ਵੀ ਹੈ, ਜਾਣ ਪਛਾਣ ਵਾਲੇ ਜਿਹੜੇ ਹੈਗੇ ਨੇ, ਉਹ ਚਾਹੁੰਦਾ ਮੈਂ ਵੀ ਆ ਵੀ ਨਾ ਤਾਂ ਮੇਰਾ ਪਿੰਡ 'ਚ ਫਰਕ ਪਵੇ, ਨਾ ਜਥੇਬੰਦੀਆਂ ਨਾਲ ਪਵੇ। ਹਰ ਇੱਕ ਬੰਦੇ ਦਾ ਇਹੀ ਹੁੰਦਾ ਵੀ ਮੇਰਾ ਇਕੱਠੇ ਅਸੀਂ ਰਹੀਏ ਸਾਰੇ। ਤੇ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਕਹਿੰਦੇ ਵੀ ਚਲੋ ਵੀ ਆਪਾਂ ਜਥੇ, ਮੈਂ ਉਹਨਾਂ ਨੂੰ ਕਿਹਾ ਵੀ ਜਥੇਬੰਦੀਆਂ ਨਾਲ ਵੀ ਗੱਲਬਾਤ ਕਰੋ ਬਈ ਤੁਸੀਂ ਸਾਰੀ ਜਿਵੇਂ ਆਪਾਂ ਮਿੱਟੀ ਸਮੇਟ ਦਿੰਦੇ ਹਾਂ। ਉਸ ਤੋਂ ਬਾਅਦ ਜੀ ਮੈਂ ਉਹਨਾਂ ਨਾਲ ਰਾਬਤਾ ਕੀਤਾ, ਕਾਇਮ ਕੀਤਾ ਸੀ, ਮਤਲਬ ਉੱਥੇ ਗਏ ਹਸਪਤਾਲ ਦੇ ਵਿੱਚ ਤੇ ਜਾ ਕੇ ਮੈਨੂੰ ਦਿਖਾ ਕੇ ਡੈੱਡ ਬੋਡੀ ਮਤਲਬ ਕਿ ਦੇਖ ਕੇ ਮੈਂ ਆਪ ਉਹਦੀ ਹਾਲਤ ਕਰ ਹੈ ਹੀ ਖਰਾਬ ਹੀ ਸੀ। ਉਹ ਕਹਿੰਦੇ ਵੀ ਇਹਦਾ ਆਪਾਂ ਸੰਸਕਾਰ ਕਰਨਾ ਜ਼ਰੂਰੀ ਹੈਗਾ, ਵੀ ਬਾਕੀ ਦੀ ਕਾਰਵਾਈ ਹੈ ਚਾਹੇ ਚੱਲੀ ਜਾਊਗੀ। ਪਰ ਮੈਂ ਉਹਨਾਂ ਨੂੰ ਇਹ ਗੱਲ ਵੀ ਕਹੀ, ਮੈਂ ਤੁਸੀਂ ਐਂ ਕਰੋ ਜੀ, ਸੰਸਕਾਰ ਕਰ ਦਿੰਦੇ ਆ ਕਿ ਆਪਾਂ ਸਾਰੀ ਕਾਰਵਾਈ ਕਰਾਂ, ਉਹਨਾਂ ਬੰਦੇ ਦੋ ਇੱਥੇ ਬੁਲਾ ਲਓ ਹਸਪਤਾਲ ਦੇ ਵਿੱਚ। ਉਹ ਕਹਿੰਦੇ ਵੀ ਆਪਾਂ ਬੰਦੇ ਬੁਲਾ ਲਓ, ਤੁਸੀਂ ਇੱਕ ਵਾਰੀ ਕਾਰਵਾਈ ਕਰੋ। ਉਸ ਤੋਂ ਬਾਅਦ ਮੈਂ ਉਹਨੂੰ ਐਂ ਵੀ ਕਿਹਾ, ਮੈਂ ਤਾਂ ਸਾਈਨ ਵੀ ਕਰੇ ਨੇ, ਸਾਰਾ ਕੁਛ ਬੋਲਿਆ ਵੀ ਆ। ਮਤਲਬ ਉੱਥੇ ਮੈਂ ਇਕੱਲਾ ਜਾਣਾ ਤੇ ਸਾਰੇ ਬੰਦੇ ਸੀਗੇ ਉੱਥੇ, ਮੈਂ ਕਰਦਾ ਵੀ ਕੀ ਜੀ।
ਧੱਕਾ ਕਰ ਦੇਣਾ।
ਧੱਕੇ ਹੋ ਗਏ ਤੇ ਦਵਾਈ ਹੋ ਗਏ, ਦਵਾਈ ਵਿੱਚ ਕੰਮ ਕੀਤਾ।
ਦਬਾਅ ਚ ਕਰਿਆ
ਭਾਈ ਉੱਥੇ ਹੈ ਜੀ।
ਕੀ ਕਰ ਰਹੇ?
ਉਹ ਵੀ ਮਤਲਬ ਮੇਰੇ ਨਾਲ ਕਾਰਵਾਈ ਦੇ ਵਿੱਚ ਸੀਗਾ ਤੇ ਉਹ ਮੈਂ ਤਾਂ ਉੱਥੋਂ ਕਿਵੇਂ ਨਾ ਕਿਵੇਂ ਆ ਗਿਆ, ਉਹ ਉੱਥੇ ਹੀ ਹੈ।
ਹੁਣ ਕੀ ਹੈ ਸਥਿਤੀ? ਹੁਣ ਕੀ ਹੈ? ਮੋਰਚੇ ਲੋਕਾਂ ਨੂੰ ਕੀ ਭਰੋਸਾ?
ਭਰੋਸੇ ਨਾਲ ਮੈਂ ਇਹ ਆ ਵੀ ਮੈਂ ਤੁਹਾਡੇ ਨਾਲ ਹੀ ਆ ਜੀ ਮਤਲਬ, ਠੀਕ ਆ। ਹੁਣ ਜਿਵੇਂ ਪਹਿਲਾਂ ਮੈਨੂੰ ਐ ਵੀ ਸੀਗਾ ਵੀ ਵੀ ਡੈੱਡ ਬੋਡੀ ਡੈਥ ਹੋਈ ਹੈ ਜੇ ਮੈਨੂੰ ਆਪਾਂ ਸੰਸਕਾਰ ਕਰਦੇ ਖਰਾਬ ਹੋ ਰਹੀ ਆ, ਪਰ ਉਸ ਤੋਂ ਬਾਅਦ ਮੇਰੇ ਰਿਸ਼ਤੇਦਾਰਾਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਆਪਾਂ ਸਾਰੇ ਦਾ ਇੱਕ ਗੱਲਬਾਤ ਸਾਡੀ ਹੁਣ ਵੀ ਆਪਾਂ ਸੰਸਕਾਰ ਜਿੰਨਾ ਚਿਰ ਦੋ ਦਿਨ ਤਿੰਨ ਚਾਰ ਦਿਨ ਲੰਘਣ ਸੰਸਕਾਰ ਨਹੀਂ ਕਰਨਾ।
ਲੋਕ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇਹ ਕੁੱਟਣ ਚਾਲਾ ਚੱਲਣ ਲੋਕ ਮੁਰਦਾਬਾਦ। ਇੱਕ ਸਾਡੀ ਬੇਨਤੀ ਜ਼ਰੂਰ ਆ, ਅਸੀਂ ਜਿੰਨੇ ਜਥੇਬੰਦੀ ਵਾਲੇ ਲੋਕ ਆ, ਆ ਪਰਿਵਾਰ ਆ, ਰਿਸ਼ਤੇਦਾਰ ਆ, ਸਾਰੇ ਇੱਥੇ ਬੋਲੇ ਆ। ਅਸੀਂ ਪਰਿਵਾਰ ਤੇ ਐਕਸ਼ਨ ਕਮੇਟੀ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਡਾ ਪਿੰਡ ਦੇ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ ਹੈਗਾ। ਅਸੀਂ ਇਹ ਕਹਿੰਦੇ ਆ, ਅਸੀਂ ਕੋਈ ਪਿੰਡ ਦੇ ਨਾਲ ਨਹੀਂ ਮੱਥਾ ਲਾਇਆ, ਸਾਡਾ ਮੱਥਾ ਤਾਂ ਲੱਗਾ ਸਰਕਾਰ ਨਾਲ, ਸਰਕਾਰ ਤੋਂ ਇਨਸਾਫ ਲੈ ਰਹੇ ਆ। ਠੀਕ ਹੈ, ਤੁਹਾਨੂੰ ਜਿਵੇਂ ਲੱਗਦਾ ਹੈ, ਤੁਹਾਡੀ ਸੋਚ ਹੈ, ਕਰੋ, ਕੋਈ ਦਿੱਕਤ ਨਹੀਂ। ਅਸੀਂ ਤਾਂ ਸਾਰੇ ਪਿੰਡ ਨੂੰ ਬੇਨਤੀ ਕਰਦੇ ਆ ਕਿ ਆਹ ਪਰਿਵਾਰ ਉਹਨੇ ਖੜਾ ਨਹੀਂ, ਮਾਈਕ ਤੇ ਆਓ। ਇੱਕ ਮਿੰਟ ਜੀ, ਆਹ ਜਿਹੜੇ ਬਾਈ ਉੱਥੇ ਗਏ ਆ, ਲੱਖੀ ਨੂੰ ਲੈ ਕੇ ਆਏ ਆ, ਇਹ ਲੱਖੀ ਦੇ ਜੀਜਾ ਜੀ ਨੇ, ਇਹ ਕਿਸ ਕਿਸਮ ਨਾਲ ਕੱਢ ਕੇ ਲੈ ਕੇ ਆਏ ਉਹਨਾਂ ਤੋਂ, ਕਿਹੋ ਜਿਹੀ ਹਾਲਤ ਸੀ, ਇਹ ਵੀ ਦੱਸਣਗੇ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੇ ਹਿਸਾਬ ਨਾਲ ਇਹਨੂੰ ਲੈ ਕੇ ਆਇਆ, ਸਾਨੂੰ ਪੈਂਤੀ ਚਾਲੀ ਪੁਲਿਸ ਵਾਲੇ ਮੁਲਾਜ਼ਮ ਸੀਗੇ। ਜਿਸ ਟਾਈਮ ਇਹਨੂੰ ਯਾਨੀ ਕਿ ਡੈੱਡ ਬੋਡੀ ਲੈਣ ਵਾਸਤੇ ਜਾਂ ਫਿਰ ਲੈ ਕੇ ਜਾ ਰਹੇ ਸੀਗੇ, ਮੈਂ ਇਸ ਨੂੰ ਇੱਕੇ ਗੱਲ ਕਹੀ ਸੀ ਵੀ ਲੱਖੀ, ਜੇ ਤਾਂ ਤੂੰ ਇਹਨਾਂ ਨਾਲ ਸਹਿਮਤ ਹੈ ਫਿਰ ਚਲਾ ਜਾ, ਜੇ ਤੇਰੀ ਮਰਜ਼ੀ ਹੈ ਤਾਂ ਚਲਾ ਜਾ, ਸਾਨੂੰ ਕੋਈ ਚੱਕਰ ਨਹੀਂ। ਪਰ ਮੈਨੂੰ ਇੱਕ ਵਾਰੀ ਆ ਕੇ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਵਾਰੀ ਕਹਦੇ, ਮੈਂ ਆਪਦੀ ਫੈਸਲੇ ਜਿਹੜਾ ਫੈਸਲਾ ਲੈਤਾ ਆਪਦੀ ਮਰਜ਼ੀ ਨਾਲ ਲੈਤਾ। ਪਰ ਉਸ ਟਾਈਮ ਮੇਰੇ ਨਾਲ ਵੀ ਬਹੁਤ ਧੱਕਾ ਹੋਇਆ, ਮੈਨੂੰ ਵੀ ਧੱਕੇ ਮਾਰੇ ਨੇ ਮੁਲਾਜ਼ਮਾਂ ਨੇ। ਪਰ ਉੱਥੋਂ ਇਹ ਵੀ ਤਾਂ ਲੈ ਕੇ ਤਾਂ ਆ ਗਏ ਤੇ ਮੈਂ ਉੱਥੇ ਘੇਰ ਲਿਆ। ਮੈਨੂੰ ਕਹਿੰਦੇ ਕਿ ਵੀ ਹਾਂ, ਜਿਹੜਾ ਲੱਖੀ ਆ ਉਹ ਧੱਕੇ ਨਾਲ ਲੈ ਕੇ ਗਏ ਹੋ ਤੁਸੀਂ। ਮੈਂ ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਇੱਥੇ ਗੱਲ ਗੱਲਾਂ ਕਰ ਰਿਹਾ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਗਾ ਮੈਨੂੰ, ਮੇਰੀ ਫੋਟੋ ਵੀ ਬਕਾਇਦਾ ਖਿੱਚੀ ਉਹਨਾਂ ਨੇ, ਕਹਿੰਦੇ ਕਿ ਤੇਰੀ ਜ਼ਿੰਮੇਵਾਰੀ ਹੈ, ਲੱਖੀ ਨੂੰ ਉਰੇ ਲੈ ਕੇ ਆ ਤਾਂ ਅਸੀਂ ਉਹਦੇ ਨਾਲ ਕੋਈ ਕਾਰਵਾਈ ਆ ਜਿਹੜੀ ਅਸੀਂ ਕਰ- ਕਰਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਪਰਿਵਾਰਾਂ ਨੂੰ ਬੇਨਤੀ ਹੈ ਬੈਠ ਜਾਓ। ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਪਿੰਡ ਵਾਲੇ ਇਸ ਧਰਨੇ ਦੇ ਵਿੱਚ ਪਹੁੰਚਣਾ, ਇੱਥੇ ਪਰਿਵਾਰ ਦੇ ਨਾਲ ਜਿਹੜੀ ਸਰਕਾਰ ਦੇ ਨਾਲ ਲੜਾਈ ਚੱਲ ਰਹੀ ਹੈ, ਇਹਦਾ ਹਿੱਸਾ ਬਣਨਾ, ਪਰਿਵਾਰ ਨੂੰ ਇਨਸਾਫ ਦਵਾਈਏ। ਔਰ ਦੂਜੀ ਗੱਲ, ਹਾਂ, ਸੁਰਜੀਤ ਸਿੰਘ ਨੂੰ ਮੈਂ ਬੇਨਤੀ ਕਰਦਾ, ਦੂਜਾ ਪਰਿਵਾਰ ਆ, ਸੁਰਜੀਤ ਸਿੰਘ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਭਰੋਸਾ ਦਿਵਾਉਣ ਜਨਤਾ ਦੇ ਵਿੱਚ। ਆਓ ਜੀ ਸੁਰਜੀਤ ਜੀ, ਸੁਰਜੀਤ ਜੀ, ਇਹਨਾਂ ਦੇ ਭਰਾ ਦੀ ਡੈਥ ਹੋਈ ਹੈ, ਇਹ ਵੀ ਭਰੋਸਾ ਦਿਵਾਉਣ। ਇਹਨੇ ਬੋਲੇ ਨਹੀਂ ਮੈਂ ਤੇ ਉਹ ਸਾਰਿਆਂ ਦੀ ਸਹਿਮਤੀ ਆ। ਜਦੋਂ ਧੱਕੇ ਨਾਲ ਖਿੱਚ ਕੇ ਲੈ ਕੇ ਗਿਆ, ਇਹ ਪਿੱਛੇ ਮੁੜ ਕੇ ਆਇਆ, ਕਹਿੰਦਾ ਮੈਂ ਨਹੀਂ ਜਾਂਦਾ। ਮੇਰੀ ਗੱਲ ਸੁਣ ਲਿਓ ਸਾਰੇ ਜਣੇ। ਓਏ ਕੋਈ ਗੱਲ ਨਹੀਂ, ਇੱਧਰ ਆ ਜਾਓ। ਬੁਲਾ ਲਓ, ਬੁਲਾ ਲਓ। ਸੀਆਈਡੀ ਨੋਟ ਕਰ ਲੈ, ਇੰਟੈਲੀਜੈਂਸੀ ਨੋਟ ਕਰ ਲੈ ਕਿ ਉੱਥੇ ਪੰਮਾ ਮੁੰਡਾ, ਉਹਨੂੰ ਸਾਡੇ ਧਰਨੇ ਦੇ ਵਿੱਚ ਛੱਡਿਆ ਜਾਵੇ।
ਇਸ ਕਰਕੇ ਸਾਨੂੰ ਕੋਈ ਤਕੜਾ ਐਕਸ਼ਨ ਫਿਰ ਕਰਨ ਦੀ ਲੋੜ ਪੈਣੀ ਹੈ। ਇਸ ਕਰਕੇ ਅਸੀਂ ਦਸ ਮਿੰਟ ਦਿੱਤੇ ਹੈ, ਦਸਾਂ ਮਿੰਟਾਂ ਦੇ ਵਿੱਚ ਉਰੇ ਆ ਗਏ। ਪੰਮਾ ਲੱਖੀ ਦਾ ਭਰਾ, ਉਹ ਕਿੱਥੇ ਵੀ ਹੋਵੇ ਉਹਨੂੰ ਲੈ ਕੇ ਆਓ, ਸਾਡੇ ਧਰਨੇ ਵਿੱਚ ਛੱਡ ਕੇ ਆਓ। ਸਾਰਾ ਪਰਿਵਾਰ, ਰਿਸ਼ਤੇਦਾਰ ਇੱਥੇ ਬੈਠੇ ਆ। ਇਸ ਕਰਕੇ ਨਹੀਂ ਫਿਰ ਸਾਨੂੰ ਕੋਈ ਹੋਰ ਐਕਸ਼ਨ ਕਰਨਾ ਪੈਣਾ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇੱਕ ਮੇਰੀ ਬੇਨਤੀ ਸਾਰਿਆਂ ਨੂੰ ਇਸ ਮੀਡੀਆ ਰਾਹੀਂ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ, ਮੋਰਚਾ ਚੱਲੂਗਾ, ਸਰਕਾਰ ਨੂੰ ਘੇਰ ਕੇ ਲੈ ਕੇ ਆਵਾਂਗੇ ਇਸ ਥਾਂ ਦੇ ਉੱਤੇ। ਇਸ ਕਰਕੇ ਸਿਰਫ ਅੱਧਾ ਘੰਟਾ ਜਾਂ ਪੱਚੀ ਮਿੰਟ ਵੇਟ ਕਰੋ, ਇਹ ਤੋਂ ਬਾਅਦ ਐਕਸ਼ਨ ਕਰਨ ਜਾ ਰਹੇ ਆ। ਕੋਈ ਘਰੇ ਨਾ ਜਾਵੇ, ਪਰਿਵਾਰਾਂ ਦੀ ਸਹਿਮਤੀ ਆ, ਚਾਹੇ ਦਸ ਦਿਨ ਲੜੀਏ ਹੋਰ, ਕੋਈ ਚੱਕਰ ਨਹੀਂ। ਡੈੱਡ ਬੋਡੀਆਂ ਪਈਆਂ ਨੇ, ਸਾਰੇ ਦੇ ਪੰਡਾਲ 'ਚ ਇਕੱਠੇ ਹੋ ਜਾਓ। ਅੱਧੇ ਘੰਟੇ ਜਾਂ ਪੱਚੀ ਮਿੰਟਾਂ ਦੇ ਵਿੱਚ ਉਹਨੇ ਐਕਸ਼ਨ ਕਰਨ ਦੀ ਵਿਉਂਤਬੰਦੀ ਉਹ ਆਪਾਂ ਕਰ ਲਈ। ਕੀ ਕਰਨਾ ਆ ਸਪੀਕਰ ਤੋਂ ਅਨਾਉਂਸ ਕਰਾਂਗੇ, ਦੋ ਬੁਲਾਰੇ ਬੋਲ ਕੇ। ਐਦੂ ਬਾਅਦ ਆਪਾਂ ਸਾਰੇ ਇਕੱਠੇ ਉਹ ਐਕਸ਼ਨ ਦੀ ਵਿਉਂਤਬੰਦੀ ਕੀਤੀ, ਤੁਹਾਨੂੰ ਅਨਾਉਂਸ ਕਰਕੇ ਜੋ ਵੀ ਉਸ ਨੂੰ ਸੱਦਾ ਦੇਵਾਂਗੇ, ਉਹਨੂੰ ਜ਼ੋਰ ਨਾਲ ਲਾਗੂ ਕਰਨਾ। ਧੰਨਵਾਦ।